ਹੋਕਾ ਦਵਾਤਾ ਬਾਬੇ ਨੇ ਵੀ ਭੇਲੀ ਲੈ ਕੇ ਆ ਗਏ, ਦੇਖਿਆ ਭੇਲੀ ਦੇਣ ਆਏ ਅੱਜ ਸਾਰੇ ਜਾਣੇ ਹੈਂ। ਮੁੰਡੇ ਦੀ ਮਾਸੀ ਜੀ ਆ ਗਿਆ ਜੀ ਮੇਲ ਲੜਕਾ। ਆ ਜਾਓ ਜੀ, ਸਤਿ ਸ੍ਰੀ ਅਕਾਲ ਬਈ, ਵਧਾਈਆਂ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ ਭਾਈ, ਤੁਹਾਨੂੰ ਵੀ ਵਧਾਈਆਂ ਸਾਰਿਆਂ ਨੂੰ।
ਪੰਜ ਸੌ ਦਾ ਕੱਢ ਲਈ, ਪੰਜ ਛੇਤੀ ਕੱਢ ਲੈ ਛੇਤੀ। ਲਓ ਜੀ, ਅੱਜ ਬਹੁਤ ਖਾਸ ਦਿਨ ਆ, ਅੱਜ ਕੌਣ ਆ ਰਿਹਾ?
ਗੇਟ ਖੋਲ ਕੇ ਦਿਖਾਵਾਂਗੇ ਕੌਣ ਆ ਰਿਹਾ। ਹਾਂ, ਗਰਮ ਹੋ ਗਈ, ਠੰਡੀ ਹੋ ਗਈ।
ਮੁੰਡੇ ਦੀ ਨਾਨੀ ਜੀ, ਲਿਆਓ ਸ਼ਗਨ।
ਹਾਂਜੀ। ਤੁਹਾਨੂੰ ਕਾਹਦੇ ਸ਼ਗਨ? ਉਹਨਾਂ ਨੂੰ ਸ਼ਗਨ ਆ।
ਮੁੰਡੇ ਦੇ ਮਾਮਾ ਜੀ ਨੂੰ ਸ਼ਗਨ ਦਿਓ।
ਨਾ, ਮਾਮੇ ਨੂੰ ਉਹ ਦੇਣਗੇ ਸ਼ਗਨ।
ਮੁੰਡੇ ਦੇ ਮਾਮਾ ਜੀ ਸੰਤਰੀ ਪਰਨੇ ਦੇ ਵਿੱਚ ਸੰਤ ਕਾਲਾ ਉਹ ਫੇਰ ਦਵਾਂਗੇ ਮਨ ਲੱਗਦਾ।
ਮੇਰਾ ਪੰਜ ਸੌ ਦਾ ਪਹਿਲਾਂ ਜਿਹੜਾ ਮੈਂ ਸ਼ਰਤ ਜਿੱਤੀ ਆ।
ਆ ਗਏ ਬਾਹਰ, ਖੋਲੋ ਕਰਾਂ।
ਤੇ ਹੱਥ ਨੇ ਮੁੜਨਾ ਨਹੀਂ।
ਆ ਜਾਣਾ ਪਰਸੋਂ ਨੂੰ ਅਸੀਂ ਫੇਰ ਜਾਣਾ।
ਚਲੋ ਚਲੋ ਵੀ ਚਲੋ।
ਨਾ ਮੈਂ ਉੱਥੇ ਜਾਣਾ, ਉੱਥੇ ਹੀ।
ਭਾਬੀ ਆ ਜਾ, ਉਧਰ ਹੀ ਚੋਣਾ। ਆ ਗਿਆ ਜੀ ਮੇਲ ਲੜਕਾ। ਆ ਜਾਓ ਜੀ, ਆ ਜਾਓ, ਆ ਜਾਓ। ਚਲੋ ਜੀ ਚਲੋ। ਇਹ ਤਾਂ ਲੈ ਕੇ ਤਾਂ ਆਏ ਨਹੀਂ ਉਹਨੂੰ, ਭੋਲੀ ਨੂੰ ਤਾਂ ਲੈ, ਇਹਦਾ ਬਾਹਲੇ ਖਰਾਬ ਆ, ਭੋਲੀ ਨੂੰ ਲੈ ਕੇ ਨਹੀਂ ਆਏ ਨਾਲ।
ਚੱਕ ਲੋ।
ਇਹਦਾ ਆਪ ਹੀ ਸ਼ਗਨ ਲੈਣ ਨੂੰ ਫਿਰਦੇ ਆ।
ਲੈ ਲਓ।
ਉਹ ਸ਼ਗਨ। ਸਤਿ ਸ੍ਰੀ ਅਕਾਲ ਬਈ, ਵਧਾਈਆਂ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ ਭਾਈ, ਤੁਹਾਨੂੰ ਵੀ ਵਧਾਈਆਂ ਸਾਰਿਆਂ ਨੂੰ। ਹੋਰ ਠੀਕ ਆ?
ਉਹਨੂੰ ਲੈ ਕੇ ਹੀ ਨਹੀਂ ਆਏ, ਇਹਨਾਂ ਨੂੰ ਆਏ ਆ ਵੀ ਅਸੀਂ ਆਪ ਹੀ ਸ਼ਗਨ ਲੈ ਜਾਂਗੇ ਉਹਦੇ ਵਾਲਾ।
ਦੇਖਿਆ,
ਹਾਂ, ਸਹੀ ਗੱਲ।
ਬਾਈ ਸਤਿ ਸ੍ਰੀ ਅਕਾਲ।
ਉਹ ਖਰਚਾ ਪਾਣੀ ਵੀ ਕੱਢਣਾ ਸੀ।
ਸਹੀ ਗੱਲ ਆ, ਵਧਾਈਆਂ ਤੁਹਾਨੂੰ ਨਾਲੇ, ਵਧਾਈਆਂ ਬਾਈ।
ਤੇਲ ਦਾ ਖਰਚਾ ਤਾਂ ਕੱਢਣਾ ਹੀ ਆ ਅਗਲਾ ਨੇ ਹੁਣ, ਹਨਾ ਬਈ, ਹਨਾ।
ਸਹੀ ਗੱਲ ਆ,
ਲਿਆਉਣ ਦੇ ਚੱਲ ਫਿਰ ਕੀ ਸੀ।
ਮੇਰਾ ਲਾ ਸ਼ਗਨ ਘਰੇ ਲਿਆ ਲਿਓ, ਮੈਂ ਕਿਹਾ ਚੱਲ ਠੀਕ ਆ।
ਉਹ ਆਪ ਹੀ ਇਹਨੇ ਲੈ ਲੈਣਾ। ਪਹਿਲਾਂ ਤੁਸੀਂ ਸ਼ਗਨ ਕੱਢੋ, ਸਾਡੇ ਬੰਦੇ ਤਾਂ ਤਿਆਰ ਖੜੇ ਆ ਉਧਰ, ਸਾਡੇ ਬੰਦੇ ਤਿਆਰ ਆ।
ਆ ਉਧਰ ਖੜਾ ਬੰਦਾ।
ਕੋਈ ਨਾ, ਕੋਈ ਨਾ, ਕੱਢਾਂਗੇ ਕੱਢਾਂਗੇ।
ਚਲੋ ਵੀ ਚਲੋ।
ਆ ਪਾਸੇ ਚੱਕ ਲਾ ਤੈਨੂੰ ਕਹਿ।
ਹਾਂ ਉਹ ਹੈਗਾ ਹੈਗਾ, ਇਹ ਤਾਂ ਫੌਜੀ ਦੀ ਨਹੀਂ, ਇਹਦਾ ਫੌਜੀ ਦੀ ਰਫਲ ਲੱਗੂ ਨਾਲ ਹੀ ਰਹਿਣਾ।
ਕੱਢ ਲੈਣਾ ਸੀ ਇੱਕ ਮਿੰਟ, ਉਹ ਵੀਡੀਓ ਬਣ ਜੂ ਨਾਲੇ।
ਚਾਚੀ ਤੇ ਹੁੰਦਾ।
ਆਹ ਡੱਬੇ ਦਾ ਕੱਢ ਲਓ ਉਧਰ।
ਹੋਰ ਠੀਕ।
ਇਹਦਾ ਵੀ ਪਰਸ ਤਾਂ ਫੌਜੀ ਦੀ ਰਫਲ ਵਾਂਗੂ ਨਾਲ ਹੀ ਰਹਿਣਾ।
ਹਾਂਜੀ, ਤੁਸੀਂ ਤੇ ਭੈਣੇ ਇਕੱਠੇ ਆਏ, ਰੁਕ ਜਾਓ।
ਹਾਂ,
ਠੀਕ ਹੈ ਜੀ।
ਹਾਂ, ਉਹਦੇ ਪੈਸੇ ਕੱਢਣ ਲੱਗ ਗਏ।
ਆ ਆਲਾ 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 ਆਲਾ, ਆ ਗਿਆ।
ਵਾ ਪੰਜ ਸੌ ਦਾ ਕੱਢ ਲਈ। ਹੋ ਹੈਲੋ, ਪੰਜ ਸੌ ਦਾ ਕੱਢ ਲਈ, ਪੰਜ ਛੇਤੀ ਕੱਢ ਲੈ ਛੇਤੀ। ਏ ਏ ਏ ਚੱਕ।
ਚੱਲ ਆਇਓ ਆਇਓ।
ਇਹ ਤਾਂ ਗੱਡੀ 'ਚ ਤੂੰ ਪਹਿਲਾਂ ਸਬੱਦਗੋਂ ਦੇਖਦੇ ਆਉਣਾ ਸੀਗਾ ਵੀ ਦੋ ਸੌ ਦੇ ਅੱਡ, ਸੌ ਦੇ ਅੱਡ।
ਆਹ ਤਾਂ ਚੱਕ ਲਓ ਡੱਬੇ ਦਾ।
ਇਹਦਾ ਬਾਹਰ ਚੱਕ ਲਾਂਗੇ, ਚਲਾ ਜਾ।
ਮਗਰੋਂ ਨਾ ਚੱਕਦੇ ਆ।
ਨਹੀਂ, ਉੱਥੋਂ ਨਾਲ ਵੀ ਤੇਲ ਚੋਦਣਗੇ, ਸਮਾਨ ਲੈ ਕੇ ਤੇ ਤੇਲ ਚੋਦੇ ਬੜੇ।
ਆਹ ਤੇ ਸਾਡੇ ਬੰਦੇ ਤਾਂ ਤਿਆਰ ਖੜੇ ਆ। ਹਾਂ, ਤੁਸੀਂ ਦਿਹਾੜੀ ਦਿਓ ਹੁਣ ਸਾਨੂੰ। ਆ ਲੱਭੂ ਕਰਮਜੀਤ ਕੰਮੋ, ਸਤਿ ਸ੍ਰੀ ਅਕਾਲ। ਮੁੰਡੇ ਦੀ ਮਾਸੀ ਜੀ, ਮੁੰਡੇ ਦਾ ਨਾਨਾ, ਆਜੋ ਆਜੋ ਕਰ। ਇੱਕ ਸੀਸੀ ਮੈਂ ਵੀ ਲਿਆਇਆ, ਹੋਰ ਕੱਢ ਨਹੀਂ ਪੰਜ ਸੌ।
ਇੱਕ ਇੱਧਰਲੇ ਗੇਟ ਚ ਚੋਣਾ, ਇੱਕ
ਇੱਕ ਇਧਰਲੇ ਗੇਟ 'ਚ ਦੀ ਚੋ ਲੈਂਦੇ, ਇੱਕ ਉਧਰ ਚੋ ਲਾਂਗੇ।
ਆ ਜਾਓ ਜੀ, ਆ
ਹੋਕਾ ਦਵਾਤਾ ਬਾਬੇ ਨੇ ਵੀ, ਭੇਲੀ ਲੈ ਕੇ ਆ ਗਏ। ਦੇਖਿਆ ਵਾਲੇ ਕਾਇਮ ਆ ਸੀ ਤਾਂ ਉਹਦੀ ਹੋਕਾ ਦਵਾ ਦਿੰਦੇ ਆ
ਆਹ ਤੇ ਬਾਬਾ ਬੇਨਤੀ ਕਰਨ ਲੱਗ ਗਿਆ।
ਕਿ ਧੋਥੜਾਂ ਵਾਲੇ ਭੇਲੀ ਲੈ ਕੇ ਆ ਗਏ ਹਨ ਵਿਆਹ ਦੀ,
ਸੁਣਾ।
ਕਿ ਸਾਰਿਆਂ ਨੇ ਵਿਆਹ ਜਾਣਾ ਧੋਥੜਾ। ਚੱਕ ਬਈ ਗੋਡਿਆਂ ਵਾਲੀ,
ਹਾਂ, ਗੁੱਡਿਆਂ ਦਾ ਹੋਕਾ।
ਚੱਕ ਕਰਤਾ ਗੋਡਿਆਂ ਵਾਲਾ ਕੰਮ। ਹਾਂ
ਬਾਹਰ
ਹੋਰ ਯਾਰ, ਕੰਮੇ ਦਾ ਵਿਚਾਰੀ ਬਿਮਾਰ ਹੋ ਗਈ, ਡਿੱਗ ਪਈ।
ਮੁੰਡੇ ਦਾ ਸਮਾਨ ਤਾਂ ਫੜਨਾ ਸੀਗਾ।
ਉਹ ਚਲੋ ਬਈ ਸਮਾਨ ਭਾਲੀ, ਭੇਜੀ ਫੜੋ, ਭੇਲੀ ਫੜੋ, ਭੇਲੀ
ਭਾਬੀ ਫੜ
ਲਿਆਓ ਜੀ।
ਮੈਂ ਕੁਛ ਡਰ
ਕੁਰਸੀਆਂ ਇੱਧਰ ਕਰ ਲੋ।
ਚੱਕੋ ਵੀ, ਗੋਡਿਆਂ ਵਾਲਾ ਤਾਂ ਆ ਗਿਆ ਹੋਕਾ, ਗੋਡਿਆਂ ਵਾਲਾ ਬੇਨਤੀ ਆ ਗਈ ਹੈ। ਹਾਂ ਮੁੰਡਾ ਮਰ ਗਿਆ, ਉਹਦੇ ਡੋਰ ਫਿਰ ਗਈ।
ਆਪਣੇ ਪਿੰਡ।
ਨਹੀਂ ਨਹੀਂ ਸਮਰਾਲੇ।
ਅੱਛਾ ਅੱਛਾ, ਹਾਂ ਸੱਚ ਨਿਊਜ਼ ਦੇਖੀ ਸੀ ਮੈਂ।
ਉਹ ਯਾਰ ਮੈਂ ਡਾਕਟਰ ਹੈਗੇ ਨਾਲ।
ਭੋਲੀ ਨੂੰ ਤਾਂ ਲੈ ਕੇ ਨਹੀਂ ਆਏ ਜਾਣ ਕੇ ਯਾਰ ਇਹ, ਉਹਨੂੰ ਉਹਦੀ ਵਿਚਾਰੀ ਦਿਹਾੜੀ ਮਰਾਤੀ ਆ।
ਨਹੀਂ ਲਿਆਵਾਂਗੇ।
ਪੰਜ ਸੌ ਮੈਨੂੰ ਵੀ ਦੇ ਦਿੱਤਾ, ਤੇਲ ਮੈਂ ਵੀ ਚੋਇਆ।
ਚੱਕ ਲਾ, ਲੈ ਲਾ।
ਤੁਹਾਨੂੰ ਤੁਹਾਨੂੰ ਉੱਥੇ ਜਾ ਕੇ ਦਵਾਂਗੇ।
ਅੱਛਾ ਉੱਥੇ ਜਾ ਕੇ ਤਾਂ ਤੁਸੀਂ ਲਾਓਗੇ ਜਾਤੋਂ ਜਦੋਂ ਤੇਲ ਚਵਾਇਆ
ਮਾਮੇ ਦੀ ਉੱਥੇ ਵਧਾਈ ਹੁੰਦੀ ਹੈ, ਇੱਥੇ ਮਾਮਾ ਮੇਥੋਂ ਮੰਗੀ ਜਾਂਦਾ ਗਾ।
ਕਿਉਂ ਮਾਮਾ ਜੀ ਉਥੇ ਚੱਪਣੀਆਂ ਭੰਨੂਗਾ ਆਪੇ, ਮਾਮਾ ਜੀ ਦਾ ਬਰਾਬਰ ਹੀ ਕਰ ਦੇਣਾ ਹਿਸਾਬ ਅਸੀਂ।
ਤੇ ਲੈਣੇ ਨੇ ਤੋਂ
ਹੈ। ਉਹ ਆਪਾਂ ਅੱਜ ਆਪਾਂ ਨੂੰ ਦਿੱਤੇ ਨਹੀਂ, ਆਪਾਂ ਉਦਣ ਇਹਨਾਂ ਨੂੰ ਦੇਣੇ ਨਹੀਂ, ਹਿਸਾਬ ਬਰਾਬਰ ਹੋ ਗਿਆ।
ਹੂੰ
ਚਲੋ ਵਧੀਆ ਹੋ ਗਿਆ ਪ੍ਰੋਗਰਾਮ।
ਹੋਰ ਚੱਲ, ਕਦੋਂ ਦੇ ਕਹਿੰਦੇ
ਹੋਰ
ਵਧੀਆ ਹੋ ਗਿਆ ਭਾਈ।
ਮਸਾ ਦਿਨ ਆਇਆ।
ਤੇ ਹੋਰ
ਸੁੱਖਾਂ ਸੁੱਖ ਦੀ ਨੂੰ ਆਦਾ ਨਾਲੇ।
ਆਹ ਤਾਂ ਦੁਪੱਟੇ ਤੇ ਕੁਛ ਲੱਗ ਗਿਆ ਸੀ ਇੱਥੇ,
ਉਹਦਾ ਸੁੱਖਾਂ ਦਾ ਪਤਾ ਨਹੀਂ ਕੀ ਆ, ਇਹ ਬਿੰਦਰ ਨੇ ਦੇਖ ਕੇ ਕੰਮ ਦਾ ਸਾਰਾ ਹੀ ਛੱਡ ਜਾਣਾ।
ਹਾਂ
ਹੈ।
ਕੁਛ ਲੱਗ ਗਿਆ ਸੀ ਇੱਥੇ
ਕਿਵੇਂ?
ਆਹ ਦੇ ਲੱਗਿਆ ਤੇਲ ਤਾਂ ਨਹੀਂ ਲੱਗ ਗਿਆ।
ਦੁਪੱਟੇ ਤੇ, ਪਤਾ ਨੀ ਤੇਲ ਲੱਗ ਗਿਆ, ਪਤਾ ਨੀ ਮੈਨੂੰ ਲੱਗਦਾ। ਆਹ ਦੇ।
ਆ ਦੇ ਆ ਦੇ,
ਹਾਂ
ਚੱਲ ਕੋਈ ਨਾ।
ਚੱਲ ਚੱਲ ਕੋਈ ਨਾ ਕੋਈ ਨਾ, ਹੁਣ ਤਾਂ ਵਿਆਹ 'ਚ ਹੀ ਗਿਣਿਆ ਜਾਣਾ,
ਕਿਉਂ ਵੀ
ਹਾਂ, ਵਿਆਹ 'ਚ ਹੀ
ਉਹ ਬਿੰਦਰ ਨੂੰ
ਹੁਣ ਤਾਂ ਡਰੈਕਲੀਨ ਹੋਣੇ ਆ ਲੀੜੇ ਸਾਰੇ।
ਹੋ ਜਾਣੇ।
ਕਿਵੇਂ ਹੋ ਗਿਆ?
ਜਦ ਵਿੰਦਰ ਦੀ ਮਾਂ ਨੇ ਨਹੀਂ ਛੱਡਿਆ ਤੇ ਵਿੰਦਰ ਧੀ ਕਿਵੇਂ ਛੱਡ ਦੂਗੀ?
ਹਾਂ
ਕੀ ਕੀ ਚੀਜ਼?
ਵਾਹ, ਭਰਨਾ ਹੀ ਹੈ ਕੰਮ।
ਕੰਮ
ਅੱਛਾ।
ਬਾਅਦ ਜਾਣਾ ਮੈਨੂੰ ਤਾਂ, ਮੈਂ ਤਾਂ ਤਿਆਰ ਕਰਕੇ ਸਭ ਕੁਛ ਨੂੰ ਤੋਰਿਆ ਕਰਨਾ ਵਾ।
ਮੁੰਡੇ ਦੀ ਮਾਸੀ ਨੂੰ ਤਾਂ ਤੁਸੀਂ ਲੋਟ ਕਰੋ ਯਾਰ, ਮੁੰਡੇ ਦੀ ਮਾਸੀ ਦਾ ਬਿਮਾਰ ਪਈ ਆ।
ਹੂੰ
ਹੋਰ
ਕਿੱਥੇ ਬਿਮਾਰ ਆ?
ਜਿਹਨੇ ਨੱਚਣਾ
ਹਾਂ ਜਿਹਨੇ ਇਹਨੇ ਹੀ ਕਹਿਣਾ ਜੀਜਾ ਲੱਕ ਨੂੰ ਖੁਰਕਦਾ ਆਵੇ, ਫੇਰ ਹੀ ਕਹੂਗੀ ਮੇਰੇ ਭਾ ਦਾ ਨੋਟ ਕੱਢਦਾ।
ਇਹ ਲੋਹੜੀ ਤੇ ਨੱਚੀ ਨੁੱਚੀ ਵੀ ਉਦਣ ਤੇ ਰਾਤ ਨੂੰ ਠੰਡ ਲੱਗ ਗਈ ਇਹਨੂੰ।
ਹਾਂ ਠੰਡ ਵੀ ਲੱਗ ਗਈ, ਇਹਨੂੰ ਨਜ਼ਰ ਲੱਗ ਗਈ ਯਾਰ।
ਹੂੰ ਹਾਂ, ਆ ਮੱਖੀ ਜੀ ਡਾ ਆਪਦੀ ਨੂੰ।
ਉਹ ਨੱਚਦੀ ਸੀ ਨਾ, ਉਹਨੇ ਰਣਜੀਤ ਬਾਵੇ ਦਾ ਰਿਪੀਟ ਤੇ ਹੀ ਚਲਾਇਆ ਕੋਕਾ, ਵੀ ਮੈਂ ਨੱਕ ਜੜਵਾਈ ਫਿਰਦੀ ਆ, ਲੈ ਦੇ ਸੱਜਣਾ ਕੋਕਾ।
ਨਹੀਂ ਹੁਣ ਤਾਂ ਸੈੱਟ ਆ, ਪਰ ਇਹਦੇ ਕੜਲਾਂ ਵਾਲੀਆਂ ਚੜਦੀਆਂ ਯਾਰ।
ਉਹ ਕਮਜ਼ੋਰੀ ਆ ਨਾ।
ਨਹੀਂ ਫੇਰ ਨਹੀਂ ਪਤਾ ਲੱਗਦਾ, ਫੇਰ ਤਾਂ ਗੁੰਮ ਹੋ ਜਾਂਦੀ ਐ। ਉਹਦਾ ਕੱਢਣੀ ਪੈਣੀ ਆ। ਇਹਦਾ ਜੱਗ ਉਦੋਂ ਇੱਕ ਵਿਆਹ ਕਰਨਾ, ਇਹਦਾ ਥੁੱਕ ਲੋਕ ਨਹੀਂ ਸਾਰ ਨੂੰ ਫਿਰਦੀ ਆ ਸਾਰਾ ਕੁਛ ਯਾਰ।
ਕਰਨਾ ਕਿਹੜਾ ਬਾਰ
ਲੈ
ਨਹੀਂ, ਬਾਰ ਬਾਰ ਵਿਆਹ ਕਰਨੇ ਇੱਕ।
ਹਾਂ।
ਹਾਂ।
ਉਹ ਚੱਲ ਕੋਈ ਨਾ।
ਹੈ ਨਹੀਂ ਜਾਗੋ ਕੱਢਾਂਗੇ।
ਹਾਂ, ਨਾਨਾ ਛੱਜ ਕੁੱਟ।
ਊਂ ਗਿੱਧਾ ਪਾ ਲਿਓ।
ਨਾਨਾ ਛੱਜ ਕੁੱਟ ਦੂਗਾ।
ਚੱਕ ਆ ਗਿਆ ਸੱਦਾ। ਹਾਂਜੀ, ਕੰਨਾਂ ਦਾ ਸੱਦਾ।
ਇਹ ਕੜਮੱਤ ਆਪਣੇ ਇਹਨਾਂ ਦੇ ਪਾਲੀ ਜਾਣ ਸੌਂ ਕੇ।
ਉਹ ਠੀਕ ਆ।
ਦਸ ਵਜੇ ਦਾ ਟਾਈਮ ਮਾਤਾ।
ਚਾਹ ਪੀ ਲਾ ਵੀਰ, ਚਾਹ ਪੀ ਲਾ।
ਚਾਹ ਪੀ ਲਾ ਬਿੱਲੂ। ਟਾਈਮ ਹੈ ਨਹੀਂ ਮੇਰੇ ਕੋਲ, ਮੈਂ ਤਾਂ ਦੋ ਸਾਲ ਜਾਣਾ।
ਚੱਕ।
ਤਾਂ ਆਏ ਰਹਿੰਦਾ ਸੱਦਾ।
ਹਾਂ, ਆਉਣ ਸਾਰ ਹੋਕਾ ਦਵਾਦਾ। ਦੇਖਿਆ ਤੂੰ ਕਿੱਡਾ ਵੱਡਾ ਕੰਮ ਕੀਤਾ ਸੀ, ਆਉਣ ਸਾਰ ਹੋਕਾ ਦਵਾਦਾ ਵੀ ਧੋਥਲਾਂ ਵਾਲੇ ਵਿਆਹ ਲੈ ਕੇ ਆ ਗਏ। ਦੇਖ ਲੈ, ਦਿੰਦਾ ਕੋਈ ਹੋਕਾ ਏ? ਬਾਬੇ ਨੂੰ ਪਤਾ ਲੱਗ ਗਿਆ, ਮੈਂ ਸਾ- ਫੋਨ ਮਾਰਦਾ ਸੀ, ਬਾਬਾ ਆ ਗਏ ਬੰਦੇ। ਹਾਂ,
ਵੀ ਬੜੂੰਦੀ ਤੋਂ ਮਿਲਣ ਆਏ ਨੇ।
ਸਹੀ ਗੱਲ ਆ। ਇਹਦਾ ਨਾਲ ਜੋੜਨ ਨੂੰ ਫਿਰਦਾ ਬਾਈ ਹੁਣੀ ਆਪ ਹੈ।
ਸਪੈਸ਼ਲ ਮਿਲਣਾ ਨਹੀਂ ਜਾਂਦੇ।
ਸਹੀ ਗੱਲ ਆ।
ਰਿਸ਼ਤੇਦਾਰੀ ਚ ਹੀ ਬਣਾ ਦੋ ਨਾਲ।
ਸਹੀ ਗੱਲ ਆ ਜੀ। ਹਾਂ।
ਨਹੀਂ ਨਹੀਂ, ਗੁੱਸੇ ਕਰ ਸਕਾ ਵਧੀਆ, ਆਪਾਂ ਤਾਂ ਸ਼ਗਨ ਦੇ ਨਾਲ ਆਏ ਆ।
ਭੇਲੀ ਦੇ ਉਡਾਏ ਅੱਜ ਸਾਰੇ ਜਾਣੇ ਹੈਂ।
ਨੱਚ ਨੂੰ ਲਵਾਂਗੇ, ਇਹਨਾਂ ਨੂੰ ਸੱਦ ਲਾਂਗੇ ਉੱਥੇ ਵਿਆਹ।
ਹਾਂ, ਸਾਰੇ ਜਾਣੇ, ਸਹੀ ਗੱਲ ਆ।
ਸਾਡਾ ਟੱਬਰ ਬਹੁਤ ਵੱਡਾ ਸੀ, ਸਾਰੇ ਬਹੁਤ ਵੱਡੀ ਫੈਮਿਲੀ ਆ ਸਾਡੀ। ਹਾਂਜੀ, ਕਾਫੀ ਜਾਣੇ ਅਸੀਂ।
ਸਾਨੂੰ ਤਾਂ ਕਿਤੇ ਜਾਣਾ ਹੁੰਦਾ, ਤਿੰਨ ਚਾਰ ਗੱਡੀਆਂ ਚਾਹੀਦੀਆਂ।
ਅੱਛਾ।
ਫੇਰ ਅਸੀਂ ਜਾਂਦੇ ਹਾਂ।
ਨਹੀਂ, ਫਿਰ ਅੱਧੇ ਨੂੰ ਘਰੇ ਛੱਡ ਕੇ ਆਉਣਾ ਪੈਂਦਾ।
ਇਹਦਾ ਫਿਰ ਆਪਣੇ ਪਿੰਡ ਵਾਂਗੂ ਡੋਡੇ ਪਾੜਾਂ ਵਾਲਾ ਲਾਣਾ ਵਾ ਵੱਡਾ।
ਬਾਹਰੋਂ ਸੱਦਣ ਦੀ ਲੋੜ ਨਹੀਂ, ਮੇਰੇ ਤਾਂ ਆਪਦੇ ਪਰਿਵਾਰ ਬਹੁਤ ਵੱਡਾ।
ਅਸੀਂ ਬਾਈ ਜਾਣੇ ਹੋਵਾਂਗੇ।
ਅੱਛਾ ਜੀ, ਫਿਰ ਤਾਂ ਅੱਜ ਅੱਧੇ ਜਾਣੇ ਆਏ ਹੋਵੋਗੇ ਮੈਨੂੰ ਲੱਗਦਾ ਭੈਣੇ, ਹੈਨਾ?
ਸਾਡੇ ਗੱਡੀ ਕਰਕੇ ਫਿਰ ਆਏ ਨਹੀਂ ਹੈਗੇ।
ਅਸੀਂ ਚੌਥਾ ਕ੍ਰਿਸ ਨਹੀਂ ਆਇਆ ਵੀ ਕੀ ਕੀ ਜਾਣਾ ਕਰਕੇ ਆਇਆ ਵਾ।
ਹਾਂ।
ਵੀ ਸਾਰਿਆਂ ਦਾ ਇੱਕ ਇੱਕ ਜਾਣਾ।
ਕਾਕੇ ਤੂੰ ਨਹੀਂ ਪੀਣੀ ਚਾਹ? ਨਹੀਂ ਨਹੀਂ, ਇਹ ਨਹੀਂ ਨਹੀਂ।
ਖਾ ਲਾ। ਖਾ ਲਾ ਪੁੱਤ।
ਹੈ ਸੰਗਦੀ ਆ।
ਹਾਂ।
ਸਾਰਾ ਹੁੰਦਾ ਸਾਨੂੰ ਲੈ ਜਾਣਾ ਮੁੱਠੀਆਂ ਭਰ ਕੇ।
ਕਿੱਡੀ
ਆ ਜਾ ਕਿਹੜੀਆਂ, ਭੱਜ ਭੱਜ।
ਹਾਂਜੀ, ਭੈਣ ਤਾਂ ਬਿਮਾਰ ਆ।
ਪੈਰਾਂ ਦੇ ਭਾਰ ਜਿਹਾ ਨਹੀਂ ਆਉਂਦਾ ਜਦੀ ਨਾ।
ਇਹੀ ਭੈਣ ਬਹੁਤ ਵਧੀਆ ਹਸਾਉਂਦੀ ਸੀ, ਅਸੀਂ ਦੇਖਦੇ ਹੁੰਦੇ ਸੀ।
ਸਹੀ ਗੱਲ ਹੈ ਜੀ।
ਵਧੀਆ ਹਸਾਉਂਦੀ ਆ।
ਨਹੀਂ ਕਰ ਦੇਣੀ ਆ ਹੁਣ ਕਾਇਮ ਥੋੜੇ ਦਿਨਾਂ ਨੂੰ ਇਹਨੂੰ ਆਪਾਂ।
ਉਹਨਾਂ ਭਾਰ ਨਹੀਂ ਆਉਂਦਾ ਲੱਤਾਂ ਦੇ, ਕੜੱਲਾਂ ਹੋਣ ਲੱਗ ਜਾਂਦੀ।
ਹੂੰ।
ਆਏ ਹੁਣ ਸਾਡੇ ਕੋਲ।
ਜ਼ਰੂਰ ਆਵਾਂਗੇ ਭੈਣੇ, ਕੋਈ ਗੱਲ ਨਹੀਂ।
ਆਇਓ ਜ਼ਰੂਰ।
ਹਾਂ।
ਜ਼ਰੂਰ ਆ ਕੇ ਜਾਇਓ। ਨਹੀਂ, ਆਵਾਂਗੇ ਜ਼ਰੂਰ ਜਦੋਂ ਆਏ ਨਾ।
ਨਹੀਂ, ਜ਼ਰੂਰ ਜ਼ਰੂਰ ਆਵਾਂਗੇ ਭੈਣੇ। ਹਾਂ, ਜੇ ਸਹੀ ਗੱਲ ਆ, ਜਦੋਂ ਇੱਥੇ ਪਿੰਡ ਆਉਂਦੇ ਹੁੰਦੇ ਆਇਆ ਕਰੋ ਭੈਣੇ। ਹੁਣ ਤਾਂ ਜ਼ਰੂਰ ਆਵਾਂਗੇ ਭੈਣੇ ਜਦੋਂ ਆਏ। ਹਾਂ।
ਠੀਕ ਹੈ।
ਸਤਿ ਸਤਿ ਸ਼੍ਰੀ ਅਕਾਲ।
ਠੀਕ ਹੈ ਅੰਕਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ।
ਠੀਕ ਹੈ ਭੈਣੇ।
ਸਤਿ ਸ਼੍ਰੀ ਅਕਾਲ।
ਓਕੇ ਭੈਣੇ, ਸਤਿ ਸ੍ਰੀ ਅਕਾਲ।
ਠੀਕ ਹੈ ਭੈਣ।
ਉਹ ਤਾਂ ਸੁੱਤੀ ਹੋਈ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਸਾਨੂੰ ਬਹੁਤ ਵਧੀਆ ਲੱਗਿਆ, ਪਰ ਅਸੀਂ ਪਹਿਲਾਂ ਡਰਦੇ ਸੀਗੇ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਭੈਣੇ।
ਕਿੱਥੋਂ ਸੀਗਾ ਵੀ ਚੱਲ ਅਸੀਂ ਤਾਂ ਹੈ ਤਾਂ ਕੁੜੀਆਂ ਹੀ ਆ, ਕੁੜੀਆਂ ਦਾ ਜ਼ਿਆਦਾ ਡਰਦਾ ਹੋਊਗਾ।
ਨਹੀਂ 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 ਭੈਣੇ, ਕੋਈ ਗੱਲ ਨਹੀਂ।
ਬਾਏ ਬਾਏ ਕਰਕੇ, ਬਾਏ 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 ਕਰਕੇ, ਬਾਏ। ਚਲੋ ਠੀਕ ਹੈ, ਠੀਕ ਹੈ।
ਚਲੋ ਜੀ, ਤੁਹਾਡੇ ਨਾਲ ਹੀ ਰੰਗ ਬੰਨਤਾ ਬੰਦੇ ਨੇ ਹੈਗਾ ਦੇਖਿਆ ਨਾ।
ਆਈ ਮੇਰੇ ਤੇ ਮੰਮੀ ਨਾਲ ਇੱਕ ਦਿਨ ਹੋਇਆ, ਪਹਿਲਾਂ ਰਾਏਕੋਟ ਵਾਲੀਆਂ ਮੈਡਮਾਂ ਆ ਗਈਆਂ, ਬਾਅਦ ਚ ਗੁਜਰਾਤ ਤੋਂ ਕੋਈ ਆ ਗਿਆ ਇੱਕਦਮ।
ਭੈਣੇ। ਠੀਕ ਆ।
ਸਾਗ ਸਾਗ ਸੀ ਚਾਰ ਵਜੇ ਧਰਿਆ ਜਣੇ ਖਾਣੇ, ਅਸੀਂ ਵੀ ਨਹੀਂ
ਭੇਲੀ ਇਹ ਘਰਾਂ 'ਚ ਫੇਰ ਨਹੀਂ ਹੁੰਦੀ ਆਪਣੇ।
ਕੱਲ ਨੂੰ ਵੰਡ ਦਾਂਗੇ।
ਇਹ ਪੰਦਰਾਂ ਕਿਲੋ ਆਟਾ ਹਨਾ?
ਬਹੁਤ ਆ।
ਬਾਰਾਂ ਕਿਲੋ ਤੇ ਬਾਰਾਂ ਕਿਲੋ ਆ ਵਾ।
ਠੀਕ ਹੈ, ਬਸ ਠੀਕ ਆ, ਕੋਈ
ਦੋ ਆ।
ਬਹੁਤ ਆ।
ਵਾਧੂ ਆ,
ਵਾਧੂ ਆ ਬਸ।
ਚਾਰ ਚਾਰ ਲੱਡੂ ਤੇ ਤਾਂ ਨਹੀਂ
ਲਫਾਫਾ।
ਚਲੋ।
ਫਿਰ ਜਿਵੇਂ ਉੱਥੋਂ ਆਊਗਾ ਉਹਨੂੰ।
ਕਿਆ ਕਰਾਂ ਕਾਇਮ ਉੱਥੇ ਬੋਲੀਆਂ ਪਾਉਣੀਆਂ ਤੂੰ।
ਆਹੋ ਲੈ।
ਹਾਂ।
ਕੀ ਇਹਨਾਂ ਵੀ ਕੀ ਹੋਇਆ ਵਾ ਇਹਨਾਂ ਇਹਨਾਂ ਵੀ ਕੀ ਹੋਇਆ ਵਾ?
ਹੈਂ? ਇਹ ਇੱਕ ਤਾਂ ਯਾਰ ਕੰਨ ਦੇ ਕਰਕੇ ਬਾਹਲਾ ਹੋਇਆ ਵਾ ਇਹਨੂੰ, ਕੰਨ ਦਾ ਪਰਦਾ ਕਰਕੇ ਨਾ ਫਿਰ ਘਮੇਰਾਂ ਆਉਂਦੀਆਂ।
ਸਵੇਰੇ ਉੱਥੇ ਬੋਤਲ ਲਵਾ ਦੇਣਗੇ।
ਕੱਲ ਨੂੰ ਲੈ ਕੇ ਜਾਵਾਂਗੇ ਫਿਰ ਡਾਕਟਰ ਤੇ।
ਰੱਬ ਦੇ।
ਆਹੋ, ਉਹਨੂੰ ਕਹਿੰਦੀ ਚੱਜ ਨਾਲ ਠੀਕ ਕਰ।
ਹੋਰ ਯਾਰ।
ਕਮਜ਼ੋਰੀ ਜੀ ਚੱਕੀ ਜਾਊ।
ਕਮਜ਼ੋਰੀ ਵੱਧ ਹੋਈ ਵੀ।
ਕਮਜ਼ੋਰ ਹੋਈ ਆ।
ਜਿਹੜਾ ਉਹ ਲਾਇਆ ਨਹੀਂ ਸੀ ਪੁੜੇ ਚੋਂ ਟੀਕੇ, ਤਾਕਤ ਵਾਲੇ ਕਵਾਂਗੇ।
ਹੂੰ।
ਹੁਣ ਠੀਕ ਆ।
ਆ ਜਾਓ ਪਹਿਲੀ ਨੂੰ ਵਿਆਹ ਤੇ ਫਿਰ, ਚੰਗਾ। ਆਹੋ, ਚੰਗਾ ਵੀਰੇ, ਚੰਗਾ ਜੀ।
ਚਲੋ।
ਚੰਗਾ ਜੀ।
ਹੋਰ ਚੱਲ ਠੀਕ ਹੈ।
ਆ ਜਾਓ ਤੁਸੀਂ ਵੀ।
ਹਾਂ, ਲਿਆਵਾਂਗੇ ਲਿਆਵਾਂਗੇ ਲਿਆਵਾਂਗੇ। ਹਾਂ।
ਫਿਰ ਚੱਲ ਕੱਤੀ ਨੂੰ ਸ਼ਾਮ ਨੂੰ ਆ ਜਾਣਗੇ ਇਹ।
ਸਹੀ ਗੱਲ ਆ।
ਮੇਰੇ ਆ ਜਾਓ ਕੱਤੀ ਨੂੰ ਸ਼ਾਮ ਨੂੰ।
ਆਹੋ, ਐਂ ਕਰਾਂਗੇ ਇਕੱਤੀ ਨੂੰ ਸ਼ਾਮ ਨੂੰ ਡੈਡੀ ਨੂੰ ਦੇਖ ਲਾਂਗੇ, ਜੇ ਬੰਟੀ ਬਾਈ ਨੇ ਆਉਣਾ ਹੋਇਆ ਮੁੜ ਕੇ ਤਾਂ ਡੈਡੀ ਬੰਟੀ ਬਾਈ ਨਾਲ ਆਜੂ।
ਸ਼ਾਮ ਨੂੰ ਆ ਜਾਓ। ਆਹੋ, ਫਿਰ ਤੁਸੀਂ ਸਾਜਰੇ ਆ
ਅਸੀਂ ਸਾਰੇ ਉਹ ਨਹਾਈ ਧੋਈ ਜੀ ਕਰਾ ਕੇ।
ਹਾਂ, ਫਿਰ ਸਿੱਧੇ ਤੂੰ ਸੁਮਨੇ ਛੱਡੇ, ਹੁਣ ਕਿਹੜਾ ਧੁੰਦਾ ਪੈਂਦਾ।
ਹਾਂ। ਆਹੋ, ਹੁਣ ਤਾਂ ਸਾਫ਼ ਹੀ ਹੁੰਦਾ ਮੌਸਮ।
ਮੈਂ ਮਹਿੰਦੀ ਤੀਹ ਨੂੰ ਲਵਾ ਲਾਂ।
ਤੀਹ ਨੂੰ ਲਵਾ ਲਈਆਂ।
ਮਹਿੰਦੀ ਮਹਿੰਦੀ ਦਾ ਤੁਹਾਡੇ ਹੈ ਨਹੀਂ ਪ੍ਰੋਗਰਾਮ?
ਮਹਿੰਦੀ ਤਾਂ ਸਾਡੇ
ਪਰ ਮਹਿੰਦੀ ਤਾਂ ਕੁੜੀ ਨਹੀਂ ਹੋਣੀ ਸੀ, ਕੁੜੀ ਦਾ ਬਾਹਰ ਆ।
ਹਾਂ, ਲਵਾਉਣੀ ਕਿ ਨਾ ਹੁਣ ਜ਼ਿਆਦਾ ਹੋਵੇ, ਕੁੜੀਆਂ ਕਤਰੀਆਂ ਹੋਵੇ।
ਹਾਂ। ਸਹੀ ਗੱਲ ਆ।
ਜੇ ਬਾਹਰ ਹੋਵੇ
ਕਰੀ ਮਹਿੰਦੀ ਦਾ।
ਅਸੀਂ ਆਪਦੇ ਦਾੜੇ ਦੂੜੀਆਂ ਕਾਲੀ ਕਰ।
ਇਹਨੂੰ ਕਹਿੰਦੇ ਤੂੰ ਤਾਂ ਉਹਦਾ ਸ਼ਗਨ ਕਰੀ ਮਹਿੰਦੀ ਦਾ ਮਾੜਾ ਜਿਹਾ।
ਆਹੋ, ਸ਼ਗਨ ਤਾਂ ਸਾਰੇ ਹੀ ਕਰੂਗੀ ਹੁਣ। ਲਿਆ ਗੇਟ ਖੋਲਾਂ।
ਅਠਾਈ ਉਨੱਤੀ ਨੂੰ ਕਰਾ ਜਾਣਾ, ਤੀਹ ਨੂੰ।
ਹਾਂ।
ਤੀਹ ਨੂੰ ਮਾੜਾ ਜਿਹਾ ਕਰਾ ਜਾਣਾ।
ਮੇਕਅਪ ਮੂਕਅਪ ਐਨ।
ਉਹਨਾਂ ਨੂੰ ਅਸੀਂ ਚੜਾਈ ਵੱਧ ਕਰ ਦੇਣੀ।
ਹਾਂ, ਸਹੀ ਗੱਲ ਆ। ਲੁਧਿਆਣਾ ਜ਼ਿਲ੍ਹਾ ਫਿਰ ਦਿਖਾਉਣਾ ਅਸੀਂ ਆਪਦਾ, ਅਸੀਂ ਲੁਧਿਆਣੇ ਜ਼ਿਲ੍ਹੇ ਵਾਲੇ ਦਿਖਾਉਣੇ ਆ ਫਿਰ।
ਕਿਹੜੇ?
ਇਹ ਉਹਨਾਂ ਦਾ ਕਿਹੜਾ, ਬਰਨਾਲਾ?
ਹਾਂ ਤਾਂ ਹੀ ਤਾਂ ਅਸੀਂ ਮਲਵਈ ਗਿੱਧੇ ਵਾਲੇ ਕੀਤੇ ਆ।
ਹਾਂ, ਆਹ ਲੈ
ਇਹ ਤਾਂ ਹੋਰ ਥੋੜੀ ਰੌਣਕ ਜੀ ਲੱਗ
ਹਾਂ, ਦੇਖਿਓ ਮਾੜਾ ਜਿਹਾ। ਚੱਲ ਠੀਕ ਆ ਭੈਣੇ।
ਚੰਗਾ ਜੀ।
ਓਕੇ।
ਦੇਖਦੇ ਉਹਨੂੰ ਕਿਵੇਂ।
ਹਾਂ, ਜਾ
ਤੁਸੀਂ ਸਾਜਰੇ ਨੌ ਅੱਠ ਵਜੇ ਸਾਡੇ ਕੋਲੇ ਪਹੁੰਚ ਜਾਓ।
ਆ ਜਾਂਗੇ, ਆ ਜਾਂਗੇ। ਚਲੋ। ਰਫਲ ਭੁੱਲ ਗਈ, ਰਫਲ ਭੁੱਲ ਗਈ ਆਪਦੀ। ਮੈਂ ਕਿਹਾ ਬੜੀ ਸਪੀਡ ਨਾਲ ਜਾਂਦੀ ਆ। ਇਹਦਾ ਪਹਿਲੀ ਵਾਰੀ ਹੋਇਆ ਜ਼ਿੰਦਗੀ 'ਚ, ਇਹਦਾ ਇਹਦਾ ਪਹਿਲੀ ਵਾਰੀ ਹੋਇਆ ਵੀ ਜ਼ਿੰਦਗੀ 'ਚ ਆ ਤਾਂ ਬਈ ਰਫਲ ਭੁੱਲ ਗਈ ਹੋਏ ਹੈ। ਰਫਲ ਦਾ ਤਾਂ ਵਸਾਹ ਨਹੀਂ ਕਰਦੀ ਤੂੰ ਬਿੰਦ ਵੀ।
ਮੈਂ ਤਾਂ ਇਹਦਾ ਮੈਨੂੰ ਪਾ ਕੱਚ ਪਾ ਕੇ
ਮੈਂ ਕਿਹਾ ਭੱਜੀ ਜਾਂਦੀ ਆ, ਕੀ ਹੋ ਗਿਆ, ਪਰਸ ਭੁੱਲ ਗਈ ਕਹਿੰਦੀ। ਆਵਾਂਗੇ, ਆਵਾਂਗੇ, ਕੋਈ ਨਾ, ਤੁਸੀਂ ਕੰਮ ਨਿਬੇੜੋ ਆਪਦਾ, ਬੇਫਿਕਰ ਹੋਗੇ ਜੀ। ਸੱਤ ਵਜੇ ਨੂੰ ਤੁਹਾਡੇ ਕੋਲੇ ਆ ਜਾਣਾ। ਓਕੇ, ਸਤਿ ਸ੍ਰੀ ਅਕਾਲ। ਨਿਬੇੜੋ ਕਰਾ ਕੰਮ ਕਾਰ।
ਫੇਰ ਤਾਂ ਜਾਣਾ ਨਾਲ ਭਰੋਸਾ ਫੇਰ।
ਹਾਂ ਹਾਂ, ਲਿਜਾਊਗੀ ਲੱਡੂ ਫੇਰ ਕੇ ਆਊ।
ਹਾਏ ਵੇ।
ਚਲੋ ਜੀ, ਹੁਣ ਸੈਨ ਸ਼ਗਨ ਨਹੀਂ ਦਿੱਤਾ।
ਲੈ ਦੱਸ।
ਇਹ ਲੈ ਕਹਿਣ ਲੱਗ ਗਈ ਮੈਨੂੰ ਸ਼ਗਨ ਨਹੀਂ ਦਿੱਤਾ। ਲੈ ਲੈ।
ਮੈਂ ਤਾਂ ਗਿਆ ਹੀ ਨਹੀਂ। ਦੱਸ, ਬੜਾ ਕਮਲਾ
ਆਹ ਦੇਖ ਲੈ ਵਾ ਸਾਗ ਦੇਖ ਲਓ ਹੁਣ, ਬਾਅਦ ਚੋਂ ਤਾਂ ਇਹ ਕਿਆਰੀ ਹੁਣ ਕੁੱਕੜਾਂ ਨੇ ਖਾ ਜਾਣੀ ਆ ਸਾਰੀ। ਚਲੋ ਵੀ ਚੱਲੀਆਂ ਭਾਬੀ ਹੁਣੀ ਭੇਲੀ ਫੇਰਨ ਨਾਨੀ ਦੇ ਦੋਤੇ ਦੀ। ਹਾਂਜੀ, ਚਲੋ ਜੀ, ਚਲੋ। ਜਾ ਸੋਹਣੇ ਨਾਲ ਹੀ ਤੇਰਾ ਗਿਆ। ਚਲੋ।